ਰਾਜੇ ਵੜਿੰਗ ਦਾ ਹੰਕਾਰ ਟੁੱਟਿਆਗਾ। ਰਾਜਾ ਵੜਿੰਗ ਬਹੁਤ ਜ਼ਿਆਦਾ ਹੰਕਾਰੀ ਹੋ ਗਿਆ ਸੀ। ਮੈਂ ਜਸਪਿੰਦਰਵੀਰ ਚਹਿਲ ਨੇ ਵੀ ਕਿਹਾ, ਦੇਸ਼ ਦਾ ਬਹੁਤ ਵੱਡਾ ਜੋਤਸ਼ੀ ਮੈਨੂੰ ਕਹਿੰਦਾ ਹੈ ਕਿ ਰਾਜਾ ਮੁੱਖ ਮੰਤਰੀ ਤੱਕ ਹੀ ਐਮਐਲਏ ਵੀ ਹੁਣ ਨਹੀਂ ਬਣੇਗਾ। ਬਹੁਤ ਵੱਡੇ ਜੋਤਸ਼ੀ ਇਹ ਕਹਿ ਰਹੇ ਨੇ।
ਡਿੰਪੀ ਢਿੱਲੋਂ ਅੱਗੇ ਆ, ਪਰ ਡਿੰਪੀ ਢਿੱਲੋਂ ਅੱਗੇ ਨੇ ਤੇ ਅੰਮ੍ਰਿਤਾ ਵੜਿੰਗ ਪਿੱਛੇ ਨੇ। ਕੀ ਲੱਗ ਰਹਿ ਗਏ ਨੇ, ਪਰ ਹੁਣ ਤਾਂ ਰਿਜ਼ਲਟ ਕਲੀਅਰ ਹੀ ਹੈ।
ਦੋ ਤਿੰਨ ਰਾਉਂਡ ਰਹਿ ਗਏ ਨੇ, ਪਰ ਹੁਣ ਤਾਂ ਰਿਜ਼ਲਟ।
ਦੇਖੋ, ਪਹਿਲਾਂ ਤਾਂ ਰਾਜੇ ਵੜਿੰਗ ਦਾ ਹੰਕਾਰ ਟੁੱਟਿਆਗਾ। ਰਾਜਾ ਵੜਿੰਗ ਬਹੁਤ ਜ਼ਿਆਦਾ ਹੰਕਾਰੀ ਹੋ ਗਿਆ ਸੀ। ਮੈਂ ਪਹਿਲਾ ਪ੍ਰਧਾਨ ਦੇਖਿਆ, ਕਾਂਗਰਸ ਬੜੇ ਹੰਬਲ ਲੋਕਾਂ ਦੀ ਪਾਰਟੀ ਹੈ, ਸਾਰੇ ਲੀਡਰਾਂ ਨੂੰ ਅਸੀਂ ਮਿਲਦੇ ਹਾਂ, ਪਰ ਰਾਜਾ ਬਹੁਤ ਜ਼ਿਆਦਾ ਹੰਕਾਰੀ ਹੈਗਾ। ਸ਼ਾਇਦ ਉਹਦਾ ਹੰਕਾਰ ਟੁੱਟਣਾ ਸੀ, ਅੱਜ ਨਹੀਂ ਤਾਂ ਕੱਲ, ਤਾਂ ਉਹਦਾ ਹੰਕਾਰ ਟੁੱਟਿਆ। ਜਸਪਿੰਦਰਵੀਰ ਚਹਿਲ ਨੇ ਵੀ ਕਿਹਾ ਹੈਗਾ ਕਿ ਰਾਜੇ ਦਾ ਜਿਹੜਾ ਹੰਕਾਰ ਟੁੱਟਿਆ, ਤਾਂ ਉਹ ਕਹਿੰਦਾ ਕਿ ਦੇਸ਼ ਦਾ ਬਹੁਤ ਵੱਡਾ ਜੋਤਸ਼ੀ ਮੈਨੂੰ ਕਹਿੰਦਾ ਹੈ ਕਿ ਰਾਜਾ ਐਮਐਲਏ ਤੱਕ ਹੀ, ਜਸਵਿੰਦਰਵੀਰ ਚਹਿਲ ਕਹਿੰਦੇ ਆ, ਮੁੱਖ ਮੰਤਰੀ ਤੱਕ ਹੀ ਐਮਐਲਏ ਵੀ ਹੁਣ ਨਹੀਂ ਬਣੇਗਾ। ਬਹੁਤ ਵੱਡੇ ਜੋਤਸ਼ੀ ਇਹ ਕਹਿ ਰਹੇ ਨੇ ਜਸਵਿੰਦਰਵੀਰ ਚਾਹਲ ਨੂੰ, ਉਹਨਾਂ ਦੀ ਸਟੇਟਮੈਂਟ ਆਈ ਹੈ। ਦੂਜੇ ਪਾਸੇ ਜੇ ਗੱਲ ਕਰੀਏ, ਰਾਜਾ ਕੋਈ ਲੀਡਰ ਨਹੀਂ ਸੀਗਾ। ਰਾਜਾ ਲੀਡਰ ਉਹ ਹੁੰਦਾਗਾ ਜਿਹਨੂੰ ਬਹੁਤ ਸਾਰੀ ਸਮਝ ਹੋਵੇ। ਨਾ ਰਾਜੇ ਨੂੰ ਕਿਸੇ ਨੇ ਗੈਟ ਤੇ ਪੁੱਛਿਆ, ਕਹਿੰਦਾ ਜੀ ਮੈਂ ਤਾਂ ਉਦੋਂ ਦਸਵੀਂ ਸੀਗਾ, ਬਹੁਤ ਜ਼ਿਆਦਾ ਕੋਈ ਪੜ੍ਹਿਆ ਲਿਖਿਆ ਨਹੀਂ ਹੈ, ਇਕਨੋਮਿਕਸ ਦੀ ਸਮਝ ਨਹੀਂ ਹੈ, ਸੋਸ਼ੀਓਲੋਜੀ ਦੀ ਸਮਝ ਨਹੀਂ ਹੈ। ਔਰ ਚੋਣਾਂ ਜਿੱਤਣਾ, ਚੋਣਾਂ ਜਿੱਤਣ ਨਾਲ ਕੋਈ ਲੀਡਰ ਵੱਡਾ ਨਹੀਂ ਹੋ ਜਾਂਦਾ। ਜਿੱਤ ਕਿਸੇ ਅੱਜ ਹਾਰ ਗਿਆ ਤਾਂ ਚੋਣਾਂ ਜਿੱਤਣਾ ਹਾਰਨਾ ਕੋਈ ਲੀਡਰਸ਼ਿਪ ਦਾ ਪੈਮਾਨਾ ਨਹੀਂ ਹੁੰਦਾ। ਔਰ ਇੰਨਾ ਜ਼ਿਆਦਾ ਸੰਕੀਰਨ ਤੇ ਇੰਨਾ ਜ਼ਿਆਦਾ ਹਲਕਾ ਬੰਦਾ ਕਿ ਰਾਜਾ ਬਕਾਇਦਾ ਤੌਰ ਤੇ ਚੰਨੀ, ਜਿਨ੍ਹਾਂ ਦੇ ਜਦੋਂ ਮੁੱਖ ਮੰਤਰੀ ਬਣੇ ਪੈਰਾਂ 'ਚ ਹੀ ਹੁੰਦਾ ਸੀਗਾ, ਉਹਨਾਂ ਦੇ ਬਾਰੇ ਉਹਨਾਂ ਨੂੰ ਕਹਿੰਦਾ ਕਿ ਮੈਂ ਤੁਹਾਡੀ ਕੁਰਸੀ ਜਦੋਂ ਆ ਗਈ, ਤੁਹਾਡੇ ਯਾਦ ਹੋਊਗਾ ਭਾਰਤ ਜੋੜੋ ਯਾਤਰਾ, ਚੰਨੀ ਦੀਆਂ ਫੋਟੋਆਂ ਨਹੀਂ ਲਾਈਆਂ ਔਰ ਇਲੈਕਸ਼ਨ 'ਚ ਪ੍ਰਤਾਪ ਬਾਜਵਾ ਦੀ ਫੋਟੋ ਬਹੁਤ ਛੋਟੀ ਕਰਕੇ ਲਾਈ, ਫਿਰ ਕੀ ਹੋਗਾ, ਤੁਸੀਂ ਪ੍ਰਧਾਨ ਬਣ ਗਏ। ਪ੍ਰਤਾਪ ਬਾਜਵਾ ਬਹੁਤ ਵੱਡੇ ਲੀਡਰ ਨੇ। ਪ੍ਰਤਾਪ ਬਾਜਵਾ ਮੈਂ ਕਹੂੰਗਾ ਪੰਜਾਬ ਕਾਂਗਰਸ ਦੇ ਸਭ ਤੋਂ ਸਮਝਦਾਰ ਲੀਡਰਾਂ ਚੋਂ ਇੱਕ ਨੇ। ਪ੍ਰਤਾਪ ਬਾਜਵਾ ਦੀ ਜਿਹੜੀ ਰਾਜਨੀਤੀ ਬਾਰੇ ਬੜੀ ਪੈਣੀ ਨਜ਼ਰ ਆ, ਬੜੀ ਤਿੱਖੀ ਨਜ਼ਰ ਆ ਔਰ ਬੜੀ ਬਰੀਕ ਨਜ਼ਰ ਪੰਜਾਬ ਦੀ ਪੋਲਿਟਿਕਸ 'ਚ। ਕਾਂਗਰਸੀ, ਅਕਾਲੀ, ਬੀਜੇਪੀ, ਆਪ, ਜਿਨ੍ਹਾਂ ਚੋਂ ਬਹੁਤ ਥੋੜੇ ਲੀਡਰ ਨੇ ਜਿਹੜੇ ਪੰਜਾਬ ਦੀ ਰਾਜ ਰਾਜਨੀਤੀ ਦਾ ਪੋਲੀਟੀਕਲ ਪੋਸਟਮਾਰਟਮ ਕਰ ਸਕਦੇ, ਪ੍ਰਤਾਪ ਬਾਜਵਾ ਉਹਨਾਂ ਚੋਂ ਇੱਕ ਆ। ਪਰ ਰਾਜਾ ਵੜਿੰਗ ਪ੍ਰਧਾਨ ਕੀ ਬਣੇ, ਉਹ ਪ੍ਰਤਾਪ ਬਾਜਵਾ ਨੂੰ ਵੀ ਨਹੀਂ ਕੁਝ ਨਹੀਂ ਸਮਝਦੇ, ਰੰਧਾਵਾ ਨੂੰ ਵੀ ਨਹੀਂ, ਚੰਨੀ ਨੂੰ ਵੀ। ਇਸ ਤਰ੍ਹਾਂ ਜਸਵਿੰਦਰਵੀਰ ਚਾਹਲ ਨੇ ਕਿਹਾ ਕਿ ਕਿਸੇ ਲੀਡਰ ਨੂੰ ਕੋਈ ਸਮਝਦੇ ਨਹੀਂ, ਸਾਰੇ ਲੀਡਰ ਉਹਨਾਂ ਦੇ ਉੱਤੋਂ ਨਾਰਾਜ਼ ਰਹਿੰਦੇ ਆ ਇਸ ਗੱਲ ਦੇ ਉੱਤੋਂ ਕਿ ਕਿਸ ਤਰ੍ਹਾਂ ਦਾ ਐਟੀਟਿਊਡ ਆ ਇਹ, ਔਰ ਪਾਰਟੀ ਨੂੰ ਐ ਮੋਦੀ ਵਾਂਗੂ ਸੈਂਟਰਲਾਈਜ਼ ਕਰਨਾ। ਇੱਕ ਪਾਸੇ ਰਾਹੁਲ ਵਰਗਾ ਲੀਡਰ ਕਾਂਗਰਸ ਕੋਲੇ ਜਿਹੜਾ ਬਹੁਤ ਜ਼ਹੀਨ, ਬਹੁਤ ਇੰਟੈਲੀਜੈਂਟ, ਬਹੁਤ ਇੰਟੈਲੀਜੈਂਟ ਗੱਲ ਕਰਦੇ ਨੇ, ਬਹੁਤ ਜ਼ਿਆਦਾ ਕਾਸਟ ਨੂੰ, ਕਲਾਸ ਨੂੰ ਔਰ ਇੰਡੀਅਨ ਪੋਲਿਟਿਕਸ ਦੇ ਡਾਇਨਾਮਿਕਸ ਨੂੰ ਸਮਝਦੇ ਨੇ। ਇੱਕ ਪਾਸੇ ਰਾਜੇ ਵਰਗਾ ਜਿਹੜਾ ਇੱਕ ਔਰਤਾਂ ਬਾਰੇ ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਮਾੜਾ ਬਿਆਨ ਦਿੱਤਾ, ਔਰ ਬਹੁਤ ਹੀ ਹਲਕੇ ਬਿਆਨ, ਬਹੁਤ ਹਲਕੇ ਲੈਵਲ ਦੀ ਰਾਜਨੀਤੀ, ਕਿਉਂਕਿ ਤੁਸੀਂ ਕਦੋਂ ਰਿਚ ਹੁੰਦੇ ਹੋ, ਤੁਸੀਂ ਇਨਰਿਚ ਕਦੋਂ ਹੁੰਦੇ ਹੋ? ਜਦੋਂ ਤੁਸੀਂ ਪੜ੍ਹੇ ਲਿਖੇ ਹੁੰਦੇ ਹੋ, ਜੋ ਤੁਸੀਂ ਕੋਈ ਪੜ੍ਹਨ ਵਾਲੇ ਲੋਕ ਹੁੰਦੇ ਹੋ, ਕਿਉਂਕਿ ਤੁਹਾਡਾ ਸਰਕਲ ਜਵਾਨੀ ਵੇਲੇ ਵੀ ਕਿਹੜਾ ਰਿਹਾ ਸਾਨੂੰ ਪਤਾ ਸਾਰਾ, ਉਹ ਕਿਸ ਤਰ੍ਹਾਂ ਦੇ ਲੋਕ ਸੀ, ਕਿੰਨਾ ਲੋਕਾਂ 'ਚ ਕਿਸ ਤਰ੍ਹਾਂ ਵਿਚਰਦੇ ਰਹੇ। ਜੁਗਾੜ ਲਾ ਕੇ, ਤੁੱਕਾ ਲਾ ਕੇ ਤੁਸੀਂ ਉੱਪਰ ਪਹੁੰਚ ਗਏ। ਇਹਦਾ ਮੀਨਿੰਗ ਇਹ ਨਹੀਂ ਆ ਕਿ ਤੁਸੀਂ ਪੂਰੀ ਕਾਂਗਰਸ ਨੂੰ ਤਬਾਹ ਕਰ ਦਿਓ, ਪੂਰੀ ਕਾਂਗਰਸ ਦੇ ਅੰਦਰ ਧੜੇਬੰਦੀਆਂ ਪੈਦਾ ਕਰ ਦਿਓ, ਵੱਡੇ ਲੀਡਰਾਂ ਦਾ ਸਤਿਕਾਰ ਨਾ ਕਰੋ, ਇੱਜ਼ਤਦਾਰ ਲੋਕਾਂ ਦਾ ਸਤਿਕਾਰ ਨਾ ਕਰੋ। ਪ੍ਰਧਾਨਗੀ ਕੋਈ ਪੱਕੀ ਨਹੀਂ ਆ। ਪ੍ਰਧਾਨਗੀ ਆਈ ਤੇ ਇੰਨਾ ਜ਼ਿਆਦਾ ਹੰਕਾਰ ਹੋ ਗਿਆ, ਰਾਜੇ ਨੂੰ ਲੱਗਦਾ ਸੀ ਹੁਣ ਤਾਂ ਮੇਰੇ ਤੋਂ ਬਿਨਾਂ ਕੋਈ ਹੈ ਹੀ ਨਹੀਂ ਆ। ਧਮਕੀਆਂ, ਧਮਕਾਉਣਾ, ਇਸ ਤਰ੍ਹਾਂ ਦੇ ਲੈਕਚਰ ਦੇਣੇ,
ਇਹ ਕਿੱਡੀ ਕੁ ਗੱਲ ਆ ਗਈ? ਬਹੁਤ ਸਾਰੇ ਲੀਡਰ ਆਏ ਨੇ ਰਾਜੇ, ਤੇਰੇ ਵਰਗੇ ਬਹੁਤ ਸਾਰੇ ਗਏ ਨੇਗੇ, ਪਰ ਐ ਨਹੀਂ ਹੁੰਦਾਗਾ। ਜਿਸ ਤਰ੍ਹਾਂ ਦਾ ਹੰਕਾਰ ਦਿਮਾਗ ਨੂੰ ਚੜਿਆ ਤੇਰੇ ਨੂੰ, ਉਹ ਦਿਮਾਗ ਦਾ ਹੰਕਾਰ ਕਿਸੇ ਨੇ ਨਹੀਂ ਲਾਉਣਾਗਾ। ਉਹ ਕਿਸੇ ਮੀਡੀਆ ਨਾਲ ਜਾਂ ਕਿਸੇ ਨੇ ਨਹੀਂ ਲਾਉਣਾ। ਅਸੀਂ ਤਾਂ ਉਦੋਂ ਵੀ ਨਹੀਂ ਬੜਾ ਬੜਾ ਹੀ ਬੜਾ ਉਦੋਂ ਬੋਲੇ ਸੀਗੇ ਕਿ ਬਿਲਕੁਲ ਜਿਸ ਤਰ੍ਹਾਂ ਇੱਕ ਲੋਕਤੰਤਰੀ ਕਦਰਾਂ ਕੀਮਤਾਂ ਨੇ, ਅਸੀਂ ਉਵੇਂ ਹੀ ਬੋਲੇ ਸੀਗੇ, ਕਿਉਂਕਿ ਜੇ ਲੋਕ ਲੋਕਤੰਤਰੀ ਕਦਰਾਂ ਕੀਮਤਾਂ ਦਾ ਪਤਾ ਹੋਊ ਤਾਂ ਬੋਲੂ, ਉਹ ਤਾਂ ਪਤਾ ਹੀ ਨਹੀਂਗਾ, ਲੋਕਤੰਤਰ ਦੀ ਤਾਂ ਨਹੀਂ ਪਤਾ। ਤੇ ਅੱਜ ਉਹ ਲੋਕਾਂ ਨੇ, ਕਿਉਂਕਿ ਲੋਕਤੰਤਰ ਲੋਕਾਂ ਦਾ ਹੁੰਦਾ, ਅੱਜ ਲੋਕਾਂ ਨੇ ਰਾਜੇ ਵੜਿੰਗ ਦੇ ਹੰਕਾਰ ਨੂੰ ਜਵਾਬ ਦਿੱਤਾ, ਰਾਜੇ ਵੜਿੰਗ ਦਾ ਹੰਕਾਰ ਤੋੜਤਾ ਕਿ ਤੂੰ ਇੰਨਾ ਹੰਕਾਰੀ ਹੋਇਆ, ਤੈਨੂੰ ਲੱਗਦਾ ਮੈਂ ਜਿੱਥੇ ਵੀ ਲੜੂੰਗਾ। ਸਟੇਟਮੈਂਟ ਆਈ, ਮੈਨੂੰ ਜੋਤਸ਼ੀ ਕਹਿੰਦਾ ਹੈਗਾ ਕਿ ਮੇਰੇ ਮੁੱਖ ਮੰਤਰੀ ਦੀ ਲਕੀਰ ਹੈ, ਮੈਂ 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 ਕੋਈ ਇਲੈਕਸ਼ਨ ਹਾਰ ਹੀ ਨਹੀਂ ਸਕਦਾਗਾ, ਰਾਜਾ ਵੜਿੰਗ ਜਿੱਥੇ ਜਾਊਗਾ। ਅੱਜ ਲੋਕਾਂ ਨੇ ਦਿਖਾਤਾ ਉਹ ਪੂਰੇ ਦਾ ਪੂਰਾ ਸ਼ੀਸ਼ਾ, ਜਿੱਥੇ ਬਹੁਤ ਪੈਸਾ ਰਾਜੇ ਵੜਿੰਗ ਨੇ ਉੱਥੇ ਇਲੈਕਸ਼ਨ ਦੇ ਅੰਦਰ, ਸਾਰੇ ਲੋਕ ਕਹਿੰਦੇ ਆ, ਸੋਰਸ ਦੱਸਦੇ ਆ ਕਿ ਬਹੁਤ ਸਾਰਾ ਪੈਸਾ, ਬਹੁਤ ਸਾਰਾ ਕੁਝ, ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ, ਪਰ ਕਿਉਂਕਿ ਲੋਕਤੰਤਰ ਲੋਕਤੰਤਰ ਦੇ ਅੰਦਰ ਲੋਕ ਸੱਚਾਈ ਨੂੰ ਜਾਣਦੇ ਹੁੰਦੇ ਆ ਕਿ ਲੀਡਰ ਬਣਨ ਦੀ ਕੌਣ ਕੋਸ਼ਿਸ਼ ਕਰ ਰਿਹਾ ਔਰ ਲੋਕਾਂ ਦਾ ਸੇਵਕ ਕੌਣ ਆਗਾ। ਲੋਕਾਂ ਦੇ ਸੇਵਕ ਨੂੰ ਲੋਕ ਲੈ ਆਉਂਦੇ ਆ। ਲੋਕਾਂ ਦੇ ਜਿਹੜਾ ਹੰਕਾਰੀ ਲੀਡਰ ਬਣਦਾ, ਜਿਹੜਾ ਲੱਗਦਾ ਉਹਨਾਂ ਨੂੰ ਕਿ ਯਾਰ ਇਹ ਤਾਂ ਹੰਕਾਰੀ ਹੋ ਗਿਆ, ਇਹ ਤਾਂ ਹੰਕਾਰ ਝਾੜਨ ਲੱਗ ਗਿਆ ਸਾਡੇ ਤੇ, ਪਾਰਟੀ ਨੂੰ ਐ ਚਲਾਉਣ ਲੱਗ ਗਿਆ ਜਿਵੇਂ ਪਾਰਟੀ ਕੋਈ ਜਗੀਰ ਹੁੰਦੀ ਹੈ, ਘਰ ਦੀ ਜਗੀਰ ਹੁੰਦੀ ਹੈ, ਜਿਵੇਂ ਘਰੋਂ ਪਾਰਟੀ ਚੱਲਦੀ ਹੁੰਦੀ, ਜਿਵੇਂ ਰਾਹੁਲ ਗਾਂਧੀ ਨੇ ਨਾ ਕਰਾਤੀ ਹੁੰਦੀ ਹੈ ਕਾਂਗਰਸ ਪਾਰਟੀ ਪੰਜਾਬ ਦੀ, ਕਿ ਜਿੰਨੇ ਵੀ ਤੁਹਾਡੀ ਆਪੋਜੀਸ਼ਨ ਹੁੰਦੀ ਹੈ ਪਾਰਟੀ ਦੇ ਅੰਦਰ ਸਾਰੇ ਇੱਕ ਤਰ੍ਹਾਂ ਦੇ ਲੋਕ ਨਹੀਂ ਹੁੰਦੇ, ਪਰ ਤੁਸੀਂ ਚਾਹੁੰਦੇ ਹੋ ਕਿ ਨਹੀਂ ਮੈਂ ਚਲਾਉਂਗਾ, ਮੈਂ ਸਾਰਿਆਂ ਨੂੰ ਖੂੰਜੇ ਲਾ ਦੂੰ, ਔਰ ਮੈਨੂੰ ਇਹ ਕਿਉਂਕਿ ਤੁਹਾਨੂੰ ਲੱਗਦਾ ਮੈਨੂੰ ਇਹੀ ਆਉਂਦਾਗਾ, ਕਿਉਂਕਿ ਲੀਡਰ ਉਹ ਬਣਦਾਗਾ ਜਿਹਦੇ ਕੋਲ ਵਿਜ਼ਨ ਹੁੰਦਾ, ਜਿਹੜਾ ਵਿਜ਼ਨਰੀ ਹੁੰਦਾਗਾ। ਰਾਜੇ ਵੜਿੰਗ ਕੋਲੇ ਨਾ ਵਿਜ਼ਨ ਪਹਿਲਾਂ ਸੀ ਨਾ ਅੱਜ, ਤੁੱਕੇ ਲੱਗਦੇ ਕਿ ਉਹਦੇ ਚ ਲੱਗਦਾਗਾ ਕਿ ਮੈਂ ਤਾਂ ਬਹੁਤ ਵੱਡਾ ਲੀਡਰ ਆਂਗਾ, ਤਾਂ ਅੱਜ ਉਹਨੂੰ ਜਵਾਬ ਲੋਕਾਂ ਨੇ ਦਿੱਤਾ, ਕੋਈ ਜਵਾਬ ਨਹੀਂ ਦੇਗਾ ਰਾਜੇ ਵੜਿੰਗ ਨੂੰ, ਜਵਾਬ ਪੰਜਾਬ ਦੇ ਲੋਕਾਂ ਨੇ ਦਿੱਤਾ ਕਿ ਰਾਜੇ ਵੜਿੰਗ ਦਾ ਹਾਲ ਕੀ ਹੋਇਆ। ਮਨਦੀਪ।